ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ 25ਵਾਂ। ਜਿਵੇਂ ਕਿ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਜਿਹੜੀ ਜਪ ਬਾਣੀ ਦੀ ਗੁਰੂ ਨਾਨਕ ਸਾਹਿਬ ਦੀ ਮੁੱਢਲੀ ਬਾਣੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ, ਉਹਦੇ ਵਿੱਚ ਅਸੀਂ ਗੱਲ ਕੀਤੀ ਸੀਗੀ 22 ਨੰਬਰ ਪੌੜੀ ਦੀ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ, ਓੜਕ ਓੜਕ ਭਲ ਥਕੇ, ਵੇਦ ਕਹਿਨ ਇਕ ਬਾਤ। ਕਿ ਜਿਹੜੇ ਬੰਦੇ ਇਹਨੂੰ ਜਿਸ ਤਰੀਕੇ ਦੇ ਨਾਲ ਸਮਝਦੇ ਆ ਉਸ ਤਰੀਕੇ ਦੇ ਨਾਲ ਨਹੀਂ, ਬ੍ਰਹਿਮੰਡ ਦੀ ਅਸੀਮਤਤਾ, ਕੁਦਰਤ ਦੀ ਵਿਸ਼ਾਲਤਾ, ਇਸ ਚੀਜ਼ ਦਾ ਅੰਤ ਆ ਜਿਹੜਾ ਉਹ ਕਦੇ ਨਹੀਂ ਪਾਇਆ ਜਾ ਸਕਦਾ। ਹਾਂ, ਇਹਦੇ ਉੱਪਰ ਇਹਨੂੰ ਖੋਜਿਆ ਜਾ ਸਕਦਾ, ਹੋਰ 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 ਖੋਜਿਆ ਜਾ ਸਕਦਾ ਆ ਤੇ ਖੋਜ ਖੋਜ ਕੇ ਫਿਰ ਉਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਢਾਲਿਆ ਜਾ ਸਕਦਾ ਆ। ਤੇ ਅਸਲ ਮੋਟਿਵ ਇਹ ਹੁੰਦਾ ਹੈ ਕਿ ਤੁਸੀਂ ਜੀਵਨ ਨੂੰ ਸੁਖਾਲਾ ਕਿਵੇਂ ਰੱਖ ਸਕਦੇ ਹੋ, ਤੁਸੀਂ ਆਪਣੀ ਜ਼ਿੰਦਗੀ ਚੰਗੀ ਜੀਵਨ ਜਾਂਚ ਕਿਵੇਂ ਜਿਉਂ ਸਕਦੇ ਹੋ। ਉਹੀ ਜਿਹੜੀ ਪਿਛਲੇ ਐਪੀਸੋਡ ਦੇ ਵਿੱਚ ਇਹ ਸੇਮ ਗੱਲ ਹੋਈ ਸੀਗੀ ਤੇ ਅੱਜ ਅਸੀਂ ਜਿਹੜੀ ਤੁਹਾਡੇ ਨਾਲ ਪੌੜੀ ਲੈ ਕੇ ਹਾਜ਼ਰ ਹਾਂ ਜੀ, ਅਗਲੀ ਪੌੜੀ, ਪੌੜੀ ਨੰਬਰ 23। ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਹਾਜ਼ਰ ਨੇ ਸਾਡੇ ਸਤਿਕਾਰਯੋਗ ਬਾਪੂ ਜੀ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਪੌੜੀ ਨੰਬਰ 23 ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਆ, ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ, ਪਵੈ ਸਮੁੰਦ ਨਾ ਜਾਣੀਐ, ਸਮੁੰਦ ਸ਼ਾਹ ਸੁਲਤਾਨ, ਗਿਰਹਾਂ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ, ਜੇ ਤਿਸ ਮਨੁ ਨਾ ਵੀਸਰੈ। ਬਾਪੂ ਜੀ, ਇਸ ਪੌੜੀ ਦੇ ਵਿੱਚ ਸਾਡੇ ਸਰੋਤਿਆਂ ਨੂੰ ਸਾਂਝ ਪਾ ਦਿਓ ਕਿ ਪਾਤਸ਼ਾਹ ਸਾਨੂੰ ਸਮਝਾਉਣਾ ਕੀ ਚਾਹੁੰਦੇ ਆ। ਹਾਂਜੀ ਬਾਪੂ ਜੀ।
ਇੱਥੇ ਫਿਰ ਜਿਹੜੀ ਆਪਾਂ ਨੇ ਪਿਛਲੀ ਪੌੜੀ ਕੀਤੀ ਸੀ, ਬਿਲਕੁਲ ਉਸੇ ਤਰ੍ਹਾਂ ਦਾ ਹੋਰ ਉਦਾਹਰਣਾਂ ਦੇ ਕੇ ਗੁਰੂ ਨਾਨਕ ਸਾਹਿਬ ਨੇ ਸਾਡੇ ਅੰਦਰ ਜਿਹੜੀ ਕੁਦਰਤ ਦੀ ਵਿਸ਼ਾਲਤਾ ਉਹ ਸਾਡੇ ਸਾਹਮਣੇ ਰੱਖੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਕੁਦਰਤ ਕਿੰਨੀ ਵਿਸ਼ਾਲ ਹੈ, ਹਰੇਕ ਇਨਸਾਨ ਉਹਨੂੰ ਸਮਝ ਨਹੀਂ ਸਕਦਾ। ਕਿਸੇ ਇੱਕ ਵਿਸ਼ੇ ਨੂੰ ਲੈ ਕੇ ਉਹ ਮਾਹਰ ਬਣ ਜਾਵੇ ਤਾਂ ਚੰਗੀ ਗੱਲ ਹੈ। ਵਿਗਿਆਨੀਆਂ ਨੇ ਵੀ ਇੰਨੀਆਂ ਵੱਡੀਆਂ ਖੋਜਾਂ ਕੀਤੀਆਂ ਨੇ, ਪਰ ਉਹ ਵੀ ਕਿਸੇ ਇੱਕ ਵਿਸ਼ੇ ਤੇ ਕੀਤੀਆਂ ਨੇ। ਇਹ ਨਹੀਂ ਹੈ ਕਿ ਹਰੇਕ ਵਿਗਿਆਨੀ ਜਿਹੜੇ ਸਾਰੇ ਵਿਸ਼ੇ ਲੈ ਕੇ ਉਹਨਾਂ ਦਾ ਐਕਸਪਰਟ ਬਣ ਜਾਵੇ ਤੇ ਉਹਨਾਂ ਸਾਰਿਆਂ ਤੇ ਖੋਜਾਂ ਕਰ ਦੇਵੇ ਤੇ ਆਪਣੇ ਵਿਚਾਰ ਲਿਖ ਕੇ ਧਰ ਦੇਵੇ, ਉਹਦੇ ਨਾਲ ਉਲਝਣ ਪੈਦਾ ਹੋਵੇਗੀ ਤੇ ਕਦੀ ਵੀ ਉਹ ਸਪਸ਼ਟ ਨਹੀਂ ਹੋ ਸਕਦਾ। ਜਿਵੇਂ ਇੱਕੋ ਬੰਦਾ ਵਕੀਲ, ਡਾਕਟਰ, ਇੰਜੀਨੀਅਰ ਅਤੇ ਖੇਤੀ ਕਰਨ ਵਾਲਾ, ਤਰ੍ਹਾਂ ਤਰ੍ਹਾਂ ਦੇ ਕੰਮਾਂ ਵਾਲਾ ਇੱਕੋ ਬੰਦਾ ਨਹੀਂ ਬਣ ਸਕਦਾ। ਇੱਕ ਬੰਦਾ ਇੱਕ ਕੰਮ ਦਾ ਮਾਹਰ ਹੋ ਸਕਦਾ ਹੈ, ਪਰ ਦੂਜਿਆਂ ਦੀ ਜਨਰਲ ਨਾਲੇਜ, ਉਹਨੂੰ ਸਧਾਰਨ ਜਾਣਕਾਰੀ ਹੋਵੇ ਤਾਂ ਚੰਗੀ ਗੱਲ ਹੈ, ਪਰ ਉਹ ਇਹ ਨਹੀਂ ਕਹਿ ਸਕਦਾ ਕਿ ਜੇ ਮੈਂ ਵਕੀਲ ਹਾਂ ਤੇ ਨਾਲ ਮੈਂ ਮੈਡੀਕਲ ਦਾ ਵੀ ਡਾਕਟਰ ਬਣ ਗਿਆ ਤੇ ਮੈਂ ਤੁਹਾਡਾ ਇਲਾਜ ਵੀ ਕਰੂੰਗਾ।
ਹੂੰ
ਇਸ ਤਰ੍ਹਾਂ ਨਹੀਂ ਹੋ ਸਕਦਾ। ਸਾਡੇ ਜਿਹੜੇ ਆਮ ਲੋਕ ਨੇ, ਉਹਨਾਂ ਦੇ ਮਨਾਂ 'ਚ ਪ੍ਰਚਾਰਕ ਲੋਕਾਂ ਨੇ ਇਹੋ ਹੀ ਗੱਲ ਪਾ ਦਿੱਤੀ ਹੈ। ਉਹ ਇੱਥੋਂ ਦੀਆਂ ਧਰਤੀ ਦੀਆਂ ਗੱਲਾਂ ਘੱਟ ਤੋਂ ਘੱਟ ਕਰਦੇ ਨੇ, ਉਹ ਰੱਬ ਦੀਆਂ ਗੱਲਾਂ ਜ਼ਿਆਦੇ ਕਰਦੇ ਨੇ। ਪੁਜਾਰੀ ਨੇ ਜਿਹੜੇ, ਉਹ ਧਰਤੀ ਦੀਆਂ ਗੱਲਾਂ ਘੱਟ ਕਰਦੇ ਨੇ ਤੇ ਰੱਬ ਦੀਆਂ ਗੱਲਾਂ ਜ਼ਿਆਦੇ ਕਰਦੇ ਨੇ।
ਹੂੰ
ਹੁਣ ਰੱਬ ਬਾਰੇ ਨਾ ਤਾਂ ਕੋਈ ਪੁੱਛਣ ਵਾਲਾ ਤੇ ਨਾ ਕੋਈ ਦੱਸਣ ਵਾਲਾ। ਜੇ ਕੋਈ ਪੁੱਛ ਵੀ ਲਵੇ ਤਾਂ ਇਹ ਕਿਹਾ ਜਾਂਦਾ ਉਹ ਤਾਂ ਜੀ ਬੇਅੰਤ ਹੈ, ਉਹ ਤਾਂ ਉਹਦੀਆਂ ਆਪੇ ਜਾਣਦਾ, ਉਹਦਾ ਕੌਣ ਅੰਤ ਪਾ ਸਕਦਾ ਹੈ।
ਹੂੰ
ਵੀ ਜੇ ਉਹਨੂੰ ਪੁੱਛੇ ਵੀ ਤੂੰ ਜਿਹੜਾ ਹੁਣ ਘੰਟੇ ਤੋਂ ਬੋਲੀ ਜਾਂਦਾ ਸੀ ਕਦੋਂ ਦਾ, ਤੇ ਤੂੰ ਕੋਈ ਜੇ ਅੰਤ ਪਾਇਆ ਤਾਂ ਹੀ ਬੋਲਦਾ ਹੋਵੇਂਗਾ। ਪਰ ਨਹੀਂ, ਉਹ ਜਵਾਬ ਦੇਣ ਨੂੰ ਤਿਆਰ ਨਹੀਂ।
ਹੂੰ
ਉਹ ਅੱਗੋਂ ਕੀ ਆਖੇਗਾ, ਇਹ ਤਾਂ ਜੀ ਸ਼ਰਧਾ ਦੀਆਂ ਗੱਲਾਂ ਨੇ, ਸ਼ਰਧਾ ਰੱਖਿਆ ਕਰੋ। ਮੈਂ ਤਾਂ ਇਹਦੀ ਇੱਕ ਵਾਰੀ ਵਿਆਖਿਆ ਕੀਤੀ ਸੀ ਸ਼ਰਧਾ ਦੀ, ਉਹ ਬੜੀ ਲੋਕਾਂ ਨੇ ਪਸੰਦ ਕੀਤੀ ਸੀ। ਇਹ ਹੈ ਦੋ ਸ਼ਬਦਾਂ ਦਾ ਜੋੜ ਹੈ, ਸ਼ਰਧਾ ਜਮਾ ਉੱਲੂ। ਜਿਹੜਾ ਬੰਦਾ ਸ਼ਰਧਾਲੂ ਆਪਾਂ ਕਹਿੰਦੇ ਆ, ਉਹ ਸ਼ਰਧਾ ਜਮਾ ਉੱਲੂ ਹੈ, ਭਾਵ ਕਿ ਉੱਲੂ ਵਰਗੇ ਸੁਭਾਅ ਵਾਲਾ, ਜਿਹੜਾ ਰਾਤ ਦੇ ਹਨੇਰੇ 'ਚ ਟੱਕਰਾਂ ਮਾਰਦਾ ਫਿਰਦਾ, ਪਰ ਦਿਨ ਦੇ ਵਿੱਚ ਜਦੋਂ ਚਾਨਣਾ ਹੁੰਦਾ, ਸੂਰਜ ਚੜ੍ਹਦਾ, ਉਦੋਂ ਖੁੱਡਾਂ 'ਚ ਛੁਪ ਕੇ ਬਹਿ ਜਾਂਦਾ। ਸਾਡੇ ਬਹੁਤੇ ਲੋਕਾਂ ਦੀ ਅਜਿਹੀ ਸ਼ਰਧਾਲੂ ਬਿਰਤੀ ਬਣਾ ਦਿੱਤੀ ਹੈ। ਉਹ ਸ਼ਰਧਾ ਜਮਾ ਉੱਲੂ, ਪੁਜਾਰੀ ਨੇ ਇਹ ਕਹਿ ਕਹਿ ਕੇ ਕਿ ਸ਼ਰਧਾ ਰੱਖੋ, ਸ਼ਰਧਾ ਰੱਖੋ, ਉਹਨਾਂ ਨੂੰ ਉੱਲੂ ਬਣਾ ਦਿੱਤਾ ਗਿਆ। ਤੋ ਜਾਣਕਾਰੀ ਹੋਣੀ ਚੰਗੀ ਗੱਲ ਹੈ, ਪਰ ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਸਿੱਖਣੀ ਹੈ।
ਹੂੰ
ਹਵਾ ਦੀ ਵਰਤੋਂ, ਹਵਾ ਤਾਂ ਧਰਤੀ ਉੱਤੇ ਮੌਜੂਦ ਹੈ, ਪਰ ਇਹਦੀ ਵਰਤੋਂ ਆ ਕੱਲ੍ਹ ਦੀਆਂ ਗੱਲਾਂ ਨੇ, ਨਾ ਪੱਖਾ ਹੁੰਦਾ ਸੀ, ਨਾ ਏਸੀ, ਨਾ ਕੂਲਰ ਅਤੇ ਹੋਰ ਬਹੁਤ ਕੁਝ ਹੈ ਜਿਹੜਾ ਹਵਾ ਦੇ ਰਾਹੀਂ ਅਸੀਂ ਵਰਤੋਂ 'ਚ ਲਿਆਉਂਦੇ ਹਾਂ। ਤੇ ਉਦੋਂ ਹਵਾ ਜਿਹੋ ਜਿਹੀ ਕੁਦਰਤ ਵੱਲੋਂ ਸਾਡੇ ਕੋਲ ਠੰਡੀ ਜਾਂ ਗਰਮ ਆਉਂਦੀ ਸੀ, ਸਾਨੂੰ ਉਹੀ ਪ੍ਰਵਾਨ ਕਰਨੀ ਪੈਂਦੀ ਸੀ, ਹੋਰ ਸਾਡਾ ਕੋਈ ਚਾਰਾ ਨਹੀਂ ਸੀ। ਹੁਣ ਅਸੀਂ ਹਵਾ ਨੂੰ ਠੰਡੀ ਵੀ ਕਰ ਲੈਂਦੇ ਹਾਂ, ਗਰਮ ਵੀ ਕਰ ਲੈਂਦੇ ਹਾਂ, ਤੇ ਇੰਜਣ ਵੀ ਇਹਦੇ ਹਵਾ ਦੇ ਨਾਲ ਚੱਲਦੇ ਨੇ, ਭਾਵ ਕਿ ਹਵਾ ਦੀ ਵਰਤੋਂ ਇੰਜਣਾਂ ਦੇ ਵਿੱਚ ਵੀ ਹੁੰਦੀ ਹੈ।
ਹੂੰ
ਤੇਲ, ਪੈਟਰੋਲ ਅਤੇ ਹਵਾ ਇਹ ਮਿਲ ਕੇ ਇੰਜਣ ਦੀ ਤਾਕਤ ਪੈਦਾ ਕਰਦੇ ਨੇ। ਤੋ ਇਹ ਚੀਜ਼ਾਂ ਜਿਹੜੀਆਂ ਵਰਤੋਂ ਕਰਨੀ ਹੈ, ਕੁਦਰਤ ਦੀਆਂ ਬਣਾਈਆਂ ਚੀਜ਼ਾਂ, ਇਹਨਾਂ ਨੂੰ ਵਰਤ ਕੇ ਆਪਾਂ ਫਾਇਦਾ ਤੇ ਲੈ ਸਕਦੇ ਹਾਂ, ਪਰ ਫਾਇਦਾ ਤਾਂ ਉਹ ਲਵੇਗਾ ਜਿਹਨੂੰ ਅਕਲ ਹੈ।
ਹੂੰ
ਜਿਹੜੇ ਕੇਵਲ ਗੱਪਾਂ ਮਾਰਨ ਵਾਲੇ ਸਟੇਜਾਂ ਦੇ ਉੱਤੇ ਜਾਂ ਸਾਨੂੰ ਸ਼ਰਧਾਲੂ ਬਣਾਉਣ ਵਾਲੇ, ਉਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਆਪਣਾ ਗਿਆਨ ਦਾ ਜਿਹੜਾ ਭਾਂਡਾ ਹੈ, ਦਿਮਾਗ ਹੈ, ਉਹਨੂੰ ਖੁੱਲ੍ਹਾ ਕਰੀਏ ਤੇ ਉਹਦੇ ਵਿੱਚ ਅਸੀਂ ਗਿਆਨ ਦਾਖਲ ਕਰੀਏ ਤੇ ਫਿਰ ਜਿਹੜਾ ਕੁਝ ਆਲੇ ਦੁਆਲੇ ਵਾਪਰ ਰਿਹਾ ਹੈ ਉਹਨੂੰ ਚੰਗੀ ਤਰ੍ਹਾਂ ਸਮਝਣ ਦਾ ਉਪਰਾਲਾ ਕਰੀਏ ਤਾਂ ਕਿ ਅਸੀਂ ਉਹਦੀ ਵਰਤੋਂ ਕਰਨੀ ਸਿੱਖ ਸਕੀਏ। ਤੇ ਅਸੀਂ ਤਾਂ ਆਪਣੇ ਸਰੀਰ ਦੇ ਅੰਗਾਂ ਨੂੰ ਵੀ ਚੰਗੀ ਤਰ੍ਹਾਂ ਵਰਤਣਾ ਨਹੀਂ ਸਿੱਖ ਸਕੇ। ਇਹ ਅੰਗ ਵੀ ਨਕਾਰਾ ਪਏ ਰਹਿੰਦੇ ਨੇ, ਸਾਰੀ ਉਮਰ ਇਹਨਾਂ ਦੀ ਪਾਲਿਸ਼, ਇਹਨਾਂ ਦੀ ਮਾਲਿਸ਼, ਇਹਨਾਂ ਦੀ ਸੰਭਾਲ ਤੇ ਕਰੀ ਜਾਂਦੇ ਆ, ਪਰ ਇਹਨਾਂ ਤੋਂ ਜੋ ਇਹ ਕੰਮ ਕਰ ਸਕਦੇ ਨੇ ਉਹ ਕੰਮ ਸਾਨੂੰ ਲੈਣਾ ਨਹੀਂ ਆਉਂਦਾ। ਬਹੁਤ ਕੰਮ ਆਪਣੇ ਅੰਗਾਂ ਤੋਂ ਲਿਆ ਜਾ ਸਕਦਾ ਹੈ। ਇਹ ਜਿਹੜਾ ਸੋਹਣਾ ਸਰੀਰ ਹੈ, ਇਹ ਜੇ ਇਹਨੂੰ ਅਕਲ ਆ ਜਾਵੇ, ਦਿਮਾਗ ਚੱਲ ਪਵੇ, ਤਾਂ ਸਾਰੇ ਅੰਗ ਮਸ਼ੀਨਾਂ ਵਾਂਗੂ ਚੱਲਦੇ ਨੇ। ਤੇ ਜਿਨ੍ਹਾਂ ਦੇ ਅੰਗ ਚੱਲ ਪਏ, ਮਸ਼ੀਨਾਂ ਵੀ ਉਹਨਾਂ ਨੇ ਬਣਾਈਆਂ ਨੇ ਤੇ ਉਹੀ ਵਰਤਦੇ ਨੇ। ਤੇ ਸਾਡੇ ਵਰਗੇ ਤਾਂ ਡੌਰ ਭੌਰ ਜੇ ਹੋਏ ਕੇਵਲ ਵੇਖਦੇ ਹੀ ਰਹਿ ਜਾਂਦੇ ਨੇ। ਤੇ ਫਿਰ ਜਾ ਕੇ ਕੋਈ ਗੁਰਦੁਆਰੇ, ਕੋਈ ਮੰਦਰ, ਧਰਮ ਸਥਾਨਾਂ ਤੇ ਜਾ ਕੇ ਕਹਿੰਦੇ ਨੇ, ਹੈਂ ਰੱਬ ਨੇ ਐਂ ਕਰ ਦਿੱਤਾ, ਇਹ ਵਾਹਿਗੁਰੂ ਨੇ ਐਂ ਕਰ ਦਿੱਤਾ। ਅਸੀਂ ਤਾਂ ਇਹਨਾਂ ਗੱਲਾਂ ਤੱਕ ਰਹਿ ਗਏ ਹਾਂ। ਤੇ ਆਓ ਆਪਾਂ ਗੁਰੂ ਨਾਨਕ ਸਾਹਿਬ ਦੀ ਜੋ ਵਿਚਾਰਧਾਰਾ ਸਾਨੂੰ ਸਮਝਾ ਰਹੇ ਨੇ, ਸਾਡਾ ਮਾਨਸਿਕ ਵਿਕਾਸ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ।
ਜੀ।
ਬਾਬਾ ਨਾਨਕ ਕਹਿ ਰਹੇ ਨੇ, ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਹੁਣ ਉਹਦੀ ਸਿਫਤ ਸਲਾਹ ਤਾਂ ਬਹੁਤ ਕਰਦੇ ਨੇ, ਤੁਸੀਂ ਵੀ ਕਰੋ ਬੇਸ਼ੱਕ ਵੀ ਵਾਹ ਵਾਹ ਹਵਾ ਕਿੰਨੀ ਸ਼ਾਨਦਾਰ ਹੈ, ਜੇ ਹਵਾ ਨਾ ਹੋਵੇ ਅਸੀਂ ਜਿਉਂਦੇ ਨਹੀਂ ਰਹਿ ਸਕਦੇ, ਸਾਰੇ ਜੀਵ ਖਤਮ ਹੋ ਜਾਣਗੇ। ਅਸੀਂ ਪਾਣੀ ਤੋਂ ਬਿਨਾਂ ਤਾਂ ਕੁਝ ਘੰਟੇ ਜਿਉਂਦੇ ਰਹਿ ਸਕਦੇ ਹਾਂ, ਪਰ ਹਵਾ ਤੋਂ ਬਿਨਾਂ ਤਾਂ ਕੋਈ ਮਿੰਟ ਵੀ ਜਿਉਂਦੇ ਨਹੀਂ ਰਹਿ ਸਕਦੇ। ਤਾਂ ਅਸੀਂ ਧੰਨਵਾਦ ਕਰੀਏ ਕਿ ਵਾਹ ਕਮਾਲ ਹੈ, ਹਵਾ ਪੈਦਾ ਕਰਨ ਵਾਲਿਆ ਤੂੰ ਸਾਡੇ ਵਾਸਤੇ ਕਿੰਨੀ ਵਧੀਆ ਹਵਾ ਪੈਦਾ ਕਰ ਦਿੱਤੀ ਹੈ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਉਹ ਕਿੰਨੀਆਂ ਕੁ ਉਹਨੇ ਚੀਜ਼ਾਂ ਪੈਦਾ ਕਰ ਦਿੱਤੀਆਂ ਨੇ, ਕਿਤੇ ਪਾਣੀ ਹੈ, ਅੱਗ ਹੈ, ਧਰਤੀ ਹੈ, ਜੀਵ ਜੰਤੂ ਨੇ ਤੇ ਹੋਰ ਬਹੁਤ ਕੁਝ ਹੈ ਜਿਹਨੂੰ ਅਸੀਂ ਕੀਮਤੀ ਵੀ ਗਿਣਦੇ ਆ ਤੇ ਕਈਆਂ ਨੂੰ ਉਹ ਸਮਝ ਨਹੀਂ ਆਉਂਦਾ, ਉਹ ਕਹਿੰਦਾ ਇਹ ਮੇਰੇ ਕੰਮ ਦੀਆਂ ਨਹੀਂ ਚੀਜ਼ਾਂ ਹੈਗੀਆਂ। ਤਾਂ ਏਤੀ ਸੁਰਤ ਨਾ ਪਾਈਆ। ਸਾਡੀ ਸੁਰਤੀ ਬਹੁਤ ਛੋਟੀ ਹੈ, ਬਹੁਤ ਕੁਝ ਹੈ ਇੱਥੇ, ਪਰ ਅਸੀਂ ਉਹਨੂੰ ਸਾਰੇ ਕਾਸੇ ਨੂੰ ਸਮਝ ਨਹੀਂ ਸਕਦੇ।
ਹੂੰ।
ਸਾਡੀ ਸੁਰਤੀ ਦੇ ਵਿੱਚ ਉਹ ਫਿੱਟ ਨਹੀਂ ਆਉਂਦਾ, ਸਾਡੀ ਸਮਝ ਤੋਂ ਪਰੇ ਦੀਆਂ ਗੱਲਾਂ ਹੁੰਦੀਆਂ ਨੇ। ਤੇ ਫਿਰ ਅਸੀਂ ਕਹਿ ਦਿੰਦੇ ਆ ਰੱਬ ਦੀਆਂ ਰੱਬ ਆਪ ਹੀ ਜਾਣੇ।
ਹੂੰ।
ਤੇ ਭਾਈ ਤੁਸੀਂ ਰੱਬ ਦੀਆਂ ਗੱਲਾਂ ਘੱਟ ਅਤੇ ਆਲੇ ਦੁਆਲੇ ਨੂੰ ਚੰਗਾ ਸਮਾਜ ਬਣਾਉਣ ਦਾ, ਚੰਗੀ ਰਾਜਨੀਤੀ ਬਣਾਉਣ ਦਾ, ਤੇ ਚੰਗੇ ਸੋਹਣੇ ਰਹਿਣ ਸਹਿਣ ਦੇ ਢੰਗ ਤਰੀਕੇ ਸਿੱਖਣ ਦਾ ਆਪਾਂ ਇਹ ਉਪਰਾਲਾ ਕਰੀਏ ਤਾਂ ਕਿ ਇਹ ਸਮਾਜ ਰਹਿਣ ਜੋਗਾ ਸੋਹਣਾ ਬਣ ਜਾਵੇ, ਸਾਨੂੰ ਇੱਥੇ ਖੁਸ਼ੀ ਹੋਵੇ। ਜਿਵੇਂ ਵਿਦੇਸ਼ਾਂ ਨੂੰ ਜਾ ਕੇ ਅਸੀਂ ਕਹਿੰਦੇ ਹਾਂ ਬੜੇ ਵਧੀਆ ਉੱਥੇ ਨਿਯਮ ਨੇ, ਤੇ ਸਾਡੇ ਦੇਸ਼ ਦੇ ਵਿੱਚ ਵੀ ਜੇ ਰੱਬ ਇੱਥੇ ਹੈਗਾ ਤਾਂ ਇੱਥੇ ਸੋਹਣੇ ਨਿਯਮ, ਚੰਗੀ ਇਨਸਾਨੀਅਤ ਉਹ ਵੀ ਤਾਂ ਫਿਰ ਹੋਣੀ ਚਾਹੀਦੀ ਹੈ ਨਾ, ਨਹੀਂ ਤੇ ਰੱਬ ਇੱਥੇ ਕਾਹਨੂੰ ਆਊਗਾ ਫਿਰ, ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਰੋਜ਼।
ਜੀ ਜੀ
ਖੈਰ, ਸਤਿਗੁਰੂ ਕਹਿ ਰਹੇ ਨੇ, ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਹੁਣ ਨਦੀਆਂ, ਦਰਿਆ, ਪਹਾੜਾਂ ਤੋਂ ਜਿਹੜੇ ਵੀ ਦੇਸ਼ ਦੇ ਵਿੱਚ ਜਿੱਥੇ ਜਿੱਥੇ ਪਹਾੜ ਨੇ ਤੇ ਉਹਨਾਂ ਪਹਾੜਾਂ ਦੇ ਉੱਤੇ ਬਰਫ਼ ਪੈਂਦੀ ਹੈ ਤੇ ਬਰਫ਼ ਫਿਰ ਪਿਘਲਦੀ ਹੈ, ਪਿਘਲ ਕੇ ਉਹ ਪਾਣੀ ਬਣ ਕੇ ਨਦੀਆਂ ਨਾਲਿਆਂ ਦੇ ਵਿੱਚੋਂ ਦੀ, ਦਰਿਆਵਾਂ ਦੇ ਵਿੱਚੋਂ ਦੀ ਨੀਵੇਂ ਪਾਸੇ ਪਾਣੀ ਚੱਲਦਾ ਹੈ। ਸਾਡੇ ਹਿਮਾਲਾ ਪਰਬਤ ਗਿਣਿਆ ਜਾਂਦਾ ਹੈ। ਹਿਮਾਲਾ ਪਰਬਤ ਦੇ ਉੱਤੇ ਠੰਡ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਜੰਮ ਜਾਂਦੀ ਹੈ। ਜਦੋਂ ਧੁੱਪਾਂ ਪੈਂਦੀਆਂ ਨੇ ਉਹ ਪਿਘਲ ਕੇ ਦਰਿਆਵਾਂ ਦੇ ਵਿੱਚ ਪੈਂਦੀ ਹੈ, ਪਾਣੀ ਬਣ ਜਾਂਦਾ ਹੈ ਤੇ ਅੱਗੇ ਤੋਂ ਅੱਗੇ ਚੱਲਦੀ ਹੈ। ਪਰ ਚਲਦੀ ਚਲਦੀ ਉਹ ਜਿਹੜੀ ਹੈ ਪਿਘਲੀ ਹੋਈ ਬਰਫ਼ ਪਾਣੀ ਬਣ ਕੇ ਦਰਿਆਵਾਂ 'ਚ ਪੈ ਜਾਂਦੀ ਹੈ। ਜਦੋਂ ਦਰਿਆਵਾਂ 'ਚ ਪੈ ਜਾਂਦੀ ਹੈ ਉਹਨਾਂ ਦੀ ਆਪਣੀ ਹਸਤੀ ਮਿਟ ਜਾਂਦੀ ਹੈ। ਤੇ ਜੇ ਦਰਿਆ ਇਹ ਆਖੇ, ਨਦੀਆਂ ਇਹ ਸੋਚਣ ਕਿ ਅਸੀਂ ਤਾਂ ਦਰਿਆ ਦਾ ਵਿੱਚ ਰਲ ਕੇ ਹੁਣ ਸਮੁੰਦਰ ਦਾ ਅੰਤ ਪਾਵਾਂਗੇ, ਪਰ ਸਮੁੰਦਰ ਏਡਾ ਵੱਡਾ ਹੈ, ਏਡਾ ਵੱਡਾ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਨਦੀਆਂ, ਦਰਿਆ ਸਮੁੰਦਰ ਦੇ ਵਿੱਚ ਮਿਲ ਕੇ ਸਮੁੰਦਰ ਦਾ ਰੂਪ ਹੀ ਹੋ ਜਾਂਦੇ ਨੇ, ਉਹਦਾ ਅੰਤ ਨਹੀਂ ਪਾ ਸਕਦੇ, ਇੰਨਾ ਵੱਡਾ ਸਮੁੰਦਰ ਹੈ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਐਉਂ ਸਮਝ ਲਓ ਕਿ ਜੇ ਤੁਸੀਂ ਰੱਬ ਨੂੰ ਖੋਜਣ ਦਾ ਯਤਨ ਕਰੋਗੇ ਤੇ ਖੋਜਦੇ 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 ਇਹੀ ਆਖੋਗੇ ਕਿ ਮੈਂ ਵੀ ਉਸੇ ਦਾ ਇੱਕ ਹਿੱਸਾ ਹਾਂ ਭਾਈ, ਇੱਕ ਨਿੱਕਾ ਜਿਹਾ ਅੰਸ਼ ਸਰ੍ਹੋਂ ਦੇ ਦਾਣੇ ਨਾਲੋਂ ਵੀ ਛੋਟਾ, ਮੈਂ ਵੀ ਉਸੇ ਦਾ ਹਿੱਸਾ ਹਾਂ, ਪਰ ਮੈਂ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਵੇਂ ਨਦੀਆਂ ਸਮੁੰਦਰ ਦਾ ਥਾਹ ਨਹੀਂ ਪਾ ਸਕਦੀਆਂ ਤੇ ਅਸੀਂ ਇਨਸਾਨ ਵੀ ਰੱਬ ਦਾ, ਕੁਦਰਤ ਦਾ ਅੰਤ ਨਹੀਂ ਪਾ ਸਕਦੇ। ਨਦੀਆਂ ਅਤੇ ਵਾਹ ਸਮੁੰਦਰ ਨਾ ਜਾਣੀਐ, ਉਹ ਸਮੁੰਦਰ ਬਾਰੇ ਨਦੀਆਂ ਨਹੀਂ ਜਾਣਦੀਆਂ। ਕਿਉਂ ਭਲਾ, ਕਿਉਂ ਨਹੀਂ ਜਾਣਦੀਆਂ? ਸਮੁੰਦ ਸ਼ਾਹ ਸੁਲਤਾਨ, ਉਹ ਏਡਾ ਵੱਡਾ ਸੁਲਤਾਨ ਹੈ, ਬਾਦਸ਼ਾਹ ਹੈ, ਅਸੀਂ ਕੀੜੇ ਮਕੌੜੇ ਉਸ ਦਾ ਕਿਵੇਂ ਥਾਹ ਪਾਵਾਂਗੇ? ਗਿਰਹਾ ਸੇਤੀ ਮਾਲ ਧਨ, ਉਹਦੇ ਵਿੱਚ ਕਿੰਨਾ ਕੁਝ ਪਿਆ, ਕਿੰਨਾ ਮਾਲ ਧਨ, ਸੋਨਾ, ਚਾਂਦੀ, ਹੀਰੇ, ਮੋਤੀ, ਇੰਨਾ ਕੁਝ ਸਮੁੰਦਰ ਦੇ ਵਿੱਚ ਪਿਆ, ਅਸੀਂ ਤਾਂ ਉਹ ਵੀ ਨਹੀਂ ਜਾਣਦੇ। ਪਰ ਕੁਦਰਤ ਦੀਆਂ ਦਾਤਾਂ ਕਿੰਨੀਆਂ ਜ਼ਿਆਦੇ ਨੇ, ਉਹ ਤਾਂ ਸਮੁੰਦਰ ਵੀ ਇੱਕ ਕੁਦਰਤ ਨੇ ਹੀ ਬਣਾ ਦਿੱਤਾ। ਤੇ ਉਹ ਦਾਤਾਂ ਕਿੱਥੋਂ ਆ ਗਈਆਂ, ਅਸੀਂ ਉਹਦਾ ਜਵਾਬ ਨਹੀਂ ਦੇ ਸਕਦੇ।
ਧਰਤੀ ਦੇ ਉੱਤੇ ਕਿੰਨੀਆਂ ਦਾਤਾਂ ਨੇ ਅਸੀਂ ਨਹੀਂ ਜਾਣਦੇ ਸਾਰੀਆਂ ਦਾਤਾਂ ਨੂੰ, ਤੇ ਇੱਥੇ ਪੈਦਾ ਕਿਵੇਂ ਹੋ ਗਈਆਂ ਸਾਨੂੰ ਇਹ ਵੀ ਪੂਰਾ ਨਹੀਂ ਪਤਾ। ਅਸੀਂ ਤਾਂ ਬਾਰ-ਬਾਰ ਧੰਨਵਾਦ ਕਰੀਏ ਕਿ ਵਾਹ, ਤੂੰ ਕਿੰਨਾ ਕੁਝ ਸਾਨੂੰ ਦੇ ਦਿੱਤਾ ਵਰਤਣ ਵਾਸਤੇ, ਤੇ ਅਸੀਂ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਰਤ ਵੀ ਠੀਕ ਤਰੀਕੇ ਨਾਲ ਨਹੀਂ ਸਕਦੇ, ਕਈ ਵਾਰੀ ਤਾਂ ਬਰਬਾਦ ਕਰ ਦਿੰਦੇ ਆ ਤੇ ਉਹਨਾਂ ਨੂੰ ਵਰਤਣੀਆਂ ਨਹੀਂ ਆਉਂਦੀਆਂ। ਸਤਿਗੁਰੂ ਕਹਿ ਰਹੇ ਨੇ, ਸਮੁੰਦ ਸ਼ਾਹ ਸੁਲਤਾਨ ਗਿਰਹਾਂ ਸੇਤੀ ਮਾਲ ਧਨ। ਸਾਡੀ ਅਵਸਥਾ ਕੀ ਹੈ? ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਅਸੀਂ ਤਾਂ ਇੱਕ ਕੀੜੀ ਦੀ ਨਿਆਈ ਆ, ਜਿਵੇਂ ਕੀੜੀ ਪਰਬਤ ਦਾ ਅੰਤ ਨਹੀਂ ਪਾ ਸਕਦੀ, ਸਮੁੰਦਰ ਦਾ ਅੰਤ ਨਹੀਂ ਪਾ ਸਕਦੀ, ਧਰਤੀ ਦਾ ਅੰਤ ਨਹੀਂ ਪਾ ਸਕਦੀ। ਸਾਡੀ ਅਵਸਥਾ ਗੁਰੂ ਨਾਨਕ ਵਰਗਾ ਇੰਨਾ ਵੱਡਾ ਮਹਾਂਪੁਰਖ ਸਾਨੂੰ ਸਮਝਾ ਰਿਹਾ ਹੈ ਕਿ ਭਾਈ ਆਪਣੀ ਹਾਲਤ ਵੇਖੋ, ਸਾਡੀ ਅਵਸਥਾ ਮਾਨਸਿਕ ਪੱਧਰ ਬਹੁਤ ਛੋਟਾ ਹੈ, ਬਹੁਤ ਮਾਮੂਲੀ ਹੈ। ਪਹਿਲੀ ਗੱਲ ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਮਾਨਸਿਕ ਵਿਕਾਸ ਕਰੀਏ, ਸਟੱਡੀ ਕਰੀਏ, ਕੁਦਰਤ ਦੇ ਨਿਯਮਾਂ ਬਾਰੇ ਜਾਣੀਏ ਅਤੇ ਸਮਝੀਏ, ਤੇ ਫਿਰ ਇਹਨਾਂ ਦੀ ਵਰਤੋਂ ਕਰਨੀ ਸਿੱਖੀਏ ਤੇ ਵਰਤ ਕੇ ਜੀਵਨ ਨੂੰ ਸੁਖਾਲਾ ਅਤੇ ਸੁਖੀ ਬਣਾਈਏ। ਜੇ ਕਰ ਸਕੀਏ ਤਾਂ ਇਹਨਾਂ ਕੁਦਰਤੀ ਵਸਤਾਂ ਦੇ ਨਾਲ ਦੂਜਿਆਂ ਦਾ ਭਲਾ ਕਰੀਏ। ਮੈਂ ਤਾਂ ਕੁਦਰਤ ਨੂੰ ਵਰਤਣ ਵਾਲੇ ਜਿਹੜੇ ਸਿਆਣੇ ਲੋਕ ਨੇ ਉਹਨਾਂ ਨੂੰ ਇੱਥੋਂ ਤੱਕ ਵੇਖਿਆ ਵਿਦੇਸ਼ਾਂ 'ਚ ਜਾ ਕੇ, ਕੁਝ ਦੇਸ਼ਾਂ 'ਚ ਜਿਵੇਂ ਮੈਕਸੀਕੋ ਵਗੈਰਾ, ਮੈਕਸੀਕੋ ਦੇ ਵਿੱਚ ਹਵਾ ਬਹੁਤ ਤੇਜ਼ ਚੱਲਦੀ ਹੈ। ਉਹ ਹਵਾ ਤੋਂ ਉਹਨਾਂ ਨੇ ਫਿਰ ਇੱਕ ਹੋਰ ਫਾਇਦਾ ਉਠਾਇਆ, ਬਹੁਤ ਵੱਡੇ ਵੱਡੇ ਪੱਖੇ ਉਹਨਾਂ ਨੇ ਖੇਤਾਂ ਦੇ ਵਿੱਚ ਲਾ ਦਿੱਤੇ। ਜਦੋਂ ਤੇਜ਼ ਹਵਾ ਨਾਲ ਉਹ ਪੱਖੇ ਘੁੰਮਦੇ ਨੇ ਤਾਂ ਉਹਨਾਂ ਦੇ ਥੱਲੇ ਉਹਨਾਂ ਨੇ ਜਨਰੇਟਰ ਲਾਏ ਨੇ। ਉਹ ਜਨਰੇਟਰਾਂ ਦੇ ਵਿੱਚੋਂ ਬਿਜਲੀ ਪੈਦਾ ਕਰਨ ਦਾ ਉਹਨਾਂ ਨੇ ਮਸ਼ੀਨਰੀ ਫਿੱਟ ਕੀਤੀ ਹੈ, ਤੇ ਇੱਕ ਇੱਕ ਪੱਖਾ ਜਿਹੜਾ ਬਿਨਾਂ ਤੇਲ ਪੈਟਰੋਲ ਤੋਂ, ਬਿਨਾਂ ਇੰਜਣ ਤੋਂ ਕੁਦਰਤੀ ਹਵਾ ਨਾਲ ਚੱਲਦਾ, ਉਹ ਸਾਰੇ ਪਿੰਡ ਨੂੰ ਮੁਫਤ ਦੇ ਵਿੱਚ ਬਿਜਲੀ ਸਪਲਾਈ ਕਰੀ ਜਾਂਦਾ ਇੱਕੋ ਪੱਖਾ। ਇਸੇ ਤਰ੍ਹਾਂ ਹੋਰ ਬਹੁਤ ਕੁਝ ਹੈ ਜਿਹੜਾ ਕਿ ਵਿਗਿਆਨੀਆਂ ਨੇ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਲੋਕਾਂ ਦੇ ਭਲੇ ਵਾਸਤੇ ਬਣਾ ਲਿਆ ਹੋਇਆ। ਅਸੀਂ ਤਾਂ ਕੇਵਲ ਮੱਥੇ ਟੇਕਣ ਜੋਗੇ ਰਹਿ ਗਏ ਹਾਂ ਕਿ ਚਲੋ ਰੱਬ ਵਾਸਤੇ ਆਪਾਂ 5.25 ਰੁਪਈਏ ਦੀ ਦੇਗ ਕਰਾਈਏ, ਚਲੋ ਹਵਨ ਕਰਾਈਏ ਰੱਬ ਵਾਸਤੇ, ਚਲੋ ਅਖੰਡ ਪਾਠ ਕਰਾਈਏ, ਰੱਬ ਨੂੰ ਅਖੰਡ ਪਾਠ ਦੀ ਲੋੜ ਪੈ ਗਈ ਹੈ। ਉਹ ਭਲਿਓ, ਉਹਨੇ ਤਾਂ ਸਾਨੂੰ ਬਿਨਾਂ ਮੰਗੇ, ਬਿਨਾਂ ਅਖੰਡ ਪਾਠ ਤੇ ਬਿਨਾਂ ਹਵਨ ਕੀਤੇ, ਜਦੋਂ ਗੁਰੂ ਗ੍ਰੰਥ ਸਾਹਿਬ ਅਜੇ ਲਿਖਿਆ ਵੀ ਨਹੀਂ ਗਿਆ ਸੀ, ਬਾਬਾ ਨਾਨਕ ਵੀ ਅਜੇ ਪੈਦਾ ਨਹੀਂ ਹੋਇਆ ਸੀ, ਇਹ ਤਾਂ ਚੀਜ਼ਾਂ ਸਾਰੀਆਂ ਧਰਤੀ ਤੇ ਉਦੋਂ ਦੀ ਮੌਜੂਦ ਪਈਆਂ ਨੇ, ਤੇ ਅੱਜ ਅਸੀਂ ਦੇਗ ਕਰਾ ਕੇ ਰੱਬ ਨੂੰ ਖੁਸ਼ ਕਰਨ ਲੱਗੇ ਆ, ਜਾਂ ਹੋਰ ਅਸੀਂ ਇਹੋ ਜਿਹੇ ਸਾਧਨ ਜਿਹੜੇ ਕਿ ਲੋੜ ਕੋਈ ਨਹੀਂ ਉਹ ਕਰਨ ਲੱਗੇ ਆ। ਤੇ ਅੱਜ ਇਸ ਵਿਗਿਆਨ ਦੇ ਨਿਯਮਾਂ ਨੂੰ ਸਮਝਣ ਦੀ ਲੋੜ ਹੈ। ਬਾਬਾ ਨਾਨਕ ਤਾਂ ਕਹਿ ਰਿਹਾ, ਜੇ ਇਹਦਾ ਥਾਹ ਪਾਉਣ ਦਾ ਯਤਨ ਕਰੋਗੇ ਥਾਹ ਨਹੀਂ ਪਾ ਸਕੋਗੇ। ਹਾਂ, ਇਹਨਾਂ ਨੂੰ ਵਰਤੋਂ ਕਰਨੀ ਜੇ ਅਕਲ ਆ ਗਈ ਤਾਂ ਉਹ ਸਿੱਖ ਸਕੋਗੇ। ਸਤਿਗੁਰੂ ਕਹਿ ਰਹੇ ਨੇ, ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਬਸ ਸਭ ਤੋਂ ਜ਼ਰੂਰੀ ਗੱਲ ਇਹੀ ਹੈ, ਉਹਦੇ ਨਿਯਮਾਂ ਨੂੰ, ਕੁਦਰਤ ਨੂੰ ਆਪਣੇ ਮਨ ਤੋਂ ਕਦੇ ਵਿਸਾਰੀਏ ਨਾ, ਸਦਾ ਚੇਤੇ 'ਚ ਰੱਖੀਏ ਕਿ ਅਸੀਂ ਵੀ ਉਹਦੇ ਵਿੱਚ ਹੀ ਆ। ਉਹਦੀ ਨਿਯਮ ਨੂੰ ਸਮਝ ਕੇ, ਉਹਦੇ ਨਿਯਮ ਨੂੰ ਲਾਗੂ ਕਰਕੇ ਅਸੀਂ ਇੱਥੇ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ ਸਕਦੇ ਹਾਂ। ਹਾਂਜੀ।
ਜੀ, ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਜਿਹੜਾ ਸਾਡੇ ਸਰੋਤਿਆਂ ਦੇ ਨਾਲ 23 ਨੰਬਰ ਪੌੜੀ ਦੀ ਵਿਚਾਰ ਚਰਚਾ ਜਿਹੜੀ ਹੈਗੀ ਹੈ ਬਹੁਤ ਹੀ ਸੰਖੇਪ ਸ਼ਬਦਾਂ ਦੇ ਵਿੱਚ ਬੜੇ ਸੋਹਣੇ ਤਰੀਕੇ ਦੇ ਨਾਲ ਰੱਖੀ ਆ। ਤੇ ਸਾਡੇ ਸਰੋਤਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਆਸ ਆ ਕਿ ਤੁਸੀਂ ਇਸ ਵਿਚਾਰ ਨੂੰ ਧਿਆਨ ਦੇ ਨਾਲ ਸੁਣੋਗੇ ਤੇ ਅੱਗੇ ਜ਼ਰੂਰ ਸ਼ੇਅਰ ਕਰੋਗੇ, ਤੇ ਆਸ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਨੂੰ ਚੜ੍ਹਦੀ ਕਲਾ ਦੇ ਨਾਲ ਵੇਖਦੇ ਰਹੋਗੇ ਤੇ ਅੱਗੇ ਸ਼ੇਅਰ ਕਰਦੇ ਰਹੋਗੇ। ਤੇ ਬੇਨਤੀ ਹੈ ਕਿ ਜਿੰਨਾ ਵੀ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ, ਤਾਂ ਜੋ ਜਿਹੜੇ ਆਉਣ ਵਾਲੀ ਵੀਡੀਓਜ਼ ਦਾ ਜਿਹੜਾ ਲਿੰਕ ਹੈ ਉਹ ਤੁਹਾਡੇ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਹਾਡੇ ਕੋਲ ਜਲਦੀ ਤੋਂ ਜਲਦੀ ਨਾਲ ਦੀ ਨਾਲ ਆ ਜਾਇਆ ਕਰੇ। ਬਹੁਤ ਸ਼ੁਕਰੀਆ ਬਾਪੂ ਜੀ, ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਸਰੋਤਿਆਂ ਦਾ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।